ਸਭ ਤੋਂ ਵੱਡੇ ਮਾਰਜਨ ਨਾਲ ਜਿੱਤੇ ਹੋਏ ਐਮਪੀ ਨੂੰ ਉਹਦੇ ਹਲਕੇ ਦੀ ਨੁਮਾਇੰਦਗੀ ਨਾ ਕਰਨ ਦੇਣੀ, ਇਹ ਬਹੁਤ ਵੱਡਾ ਇੱਕ ਸਾਡੀ ਕੌਮ ਨਾਲ ਜਾਂ ਇੱਕ ਫੰਡਾਮੈਂਟਲ ਰਾਈਟ ਜਿਹੜੇ ਆ ਉਹਨਾਂ ਦਾ ਵੀ ਹਨਨ ਹੋ ਰਿਹਾ। ਇਹ ਸਾਡੀ ਕੌਮ ਨਾਲ ਬਹੁਤ ਵੱਡਾ ਧੱਕਾ ਹੋ ਰਿਹਾ। ਚੰਨੀ ਸਾਹਿਬ ਨੇ ਪਾਰਟੀਬਾਜ਼ੀ ਤੋਂ ਪਾਰਟੀਬਾਜ਼ੀ ਦੀ ਲਾਈਨ ਨੂੰ ਕ੍ਰਾਸ ਕਰਕੇ ਸਿੱਖਾਂ ਦੀ ਜਾਂ ਪੰਜਾਬ ਦੇ ਨਾਲ ਹੁੰਦੇ ਧੱਕਿਆਂ ਦੀ ਗੱਲ ਕੀਤੀ ਆ, ਤੇ ਚੰਨੀ ਸਾਹਿਬ ਨੂੰ ਮੇਰੇ ਖਿਆਲ ਕਿ ਉਹਨੇ ਜੋ ਪੰਜਾਬੀ ਹੋਣ ਦਾ ਜਾਂ ਆਪਣੇ ਇੱਥੇ ਸਿੱਖ ਹੋਣ ਦਾ ਇੱਕ ਫਰਜ਼ ਨਿਭਾਇਆ। ਦੂਜੇ ਐਮਪੀਆਂ ਨੂੰ ਵੀ ਅਸੀਂ ਕਹਿੰਦੇ ਹਾਂ ਕਿ ਉਹਨਾਂ ਨੂੰ ਵੀ ਪੰਜਾਬ ਦੇ ਹੱਕਾਂ ਦੀ ਗੱਲ ਡਟ ਕੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਰਨੀ ਚਾਹੀਦੀ।
Auzar Tv ਦੇ ਫੇਸਬੁੱਕ ਅਤੇ YouTube page ਦੇ ਨਾਲ ਜੁੜੇ ਹੋਏ ਹੋ, ਮੈਂ ਤੁਹਾਡੇ ਨਾਲ ਜਗਸੀਰ ਸਿੰਘ। ਇਸ ਵਕਤ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਹੋਰਾਂ ਦੇ ਪਿੰਡ ਦੇ ਵਿੱਚ ਮੌਜੂਦ ਹਾਂ। ਅਸੀਂ ਗੱਲਬਾਤ ਕਰਾਂਗੇ, ਸਾਡੇ ਨਾਲ ਬਾਪੂ ਤਰਸੇਮ ਸਿੰਘ ਜੀ ਨੇ, ਅੰਮ੍ਰਿਤਪਾਲ ਸਿੰਘ ਹੋਰਾਂ ਦੇ ਪਿਤਾ ਜੀ, ਤੇ ਖਾਸ ਤੌਰ ਤੇ ਪਿੰਡ ਦੇ ਵਿੱਚ ਪਹੁੰਚੇ ਨੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਦੇ ਵਿੱਚ ਹੀ।
ਚੜ੍ਹਦੀ ਕਲਾ ਜੀ।
ਬਾਪੂ ਜੀ, ਜਿਸ ਤਰੀਕੇ ਦੇ ਨਾਲ ਤਸਵੀਰਾਂ ਵੱਖਰੀਆਂ ਵੱਖਰੀਆਂ ਚੱਲ ਰਹੀਆਂ ਸੀਗੀਆਂ, ਸਰਬਜੀਤ ਸਿੰਘ ਹੋਰੀ ਵੀ ਕਹਿ ਰਹੇ ਸੀਗੇ ਕਿ ਅਸੀਂ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਲਗਾਤਾਰ ਆਵਾਜ਼ ਚੁੱਕਾਂਗੇ ਕਿ ਉਹਨਾਂ ਨੂੰ ਬਾਹਰ ਲਿਆਤਾ ਜਾਵੇ, ਉਹਨਾਂ ਨੂੰ ਸੈਸ਼ਨ ਦੇ ਵਿੱਚ ਮੌਜੂਦ ਹੋਣਾ ਚਾਹੀਦਾ, ਉੱਥੇ ਆਵਾਜ਼ ਚੁੱਕਣ, ਖਡੂਰ ਸਾਹਿਬ ਦੇ ਮੁੱਦੇ ਚੁੱਕਣ। CharanjitSinghChanni ਹੋਰਾਂ ਨੇ ਖਾਸ ਤੌਰ ਤੇ ਬੜੀ ਆਵਾਜ਼ ਚੁੱਕੀ। ਕਿਵੇਂ ਦੇਖ ਰਹੇ ਹੋ ਸਾਰੇ ਚੀਜ਼ਾਂ ਨੂੰ, ਜੇ ਅੱਜ ਸਾਰੀਆਂ ਚੀਜ਼ਾਂ ਹੋਈਆਂ ਨੇ?
ਇਹ ਅੱਜ ਤੇ ਅਸੀਂ ਪਹਿਲਾਂ ਉਹ ਮਹਾਨ ਯੋਧੇ ਜੁਝਾਰੂ ਗੁਰਜੰਟ ਸਿੰਘ ਬੁੱਧਵਾਰ ਸਿੰਘ ਵਾਲਾ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹਾਂ ਕਿ ਉਹਨਾਂ ਦੀ ਸਾਡੀ ਕੌਮ ਨੂੰ ਬਹੁਤ ਵੱਡੀ ਦੇਣ ਆ, ਤੇ ਇਸ ਕਰਕੇ ਹਮੇਸ਼ਾ ਉਹਨਾਂ ਨੂੰ ਇੱਕ ਇਤਿਹਾਸ ਦੇ ਸੁਨਹਿਰੀ ਪੰਨਿਆਂ 'ਚ ਹਮੇਸ਼ਾ ਯਾਦ ਰੱਖਿਆ ਜਾਊਗਾ। ਉਹਨਾਂ ਨੂੰ ਅਸੀਂ ਨਮਸਕਾਰ ਕਰਨ ਵਾਸਤੇ ਇੱਥੇ ਪਹੁੰਚੇ ਹਾਂ। ਉਹਨਾਂ ਇਸ ਕਰਕੇ ਅਸੀਂ ਆਪਣੇ ਆਪ ਨੂੰ ਬਹੁਤ ਵਡਭਾਗਾ ਸਮਝਦੇ ਹਾਂ ਕਿ ਗੁਰੂ ਮਹਾਰਾਜ ਨੇ ਸਾਨੂੰ ਉਹ ਮੌਕਾ ਬਖਸ਼ਿਸ਼ ਕੀਤਾ ਕਿ ਅਸੀਂ ਉਹਨਾਂ ਦੀ ਬਰਸ਼ੀ ਤੇ ਸ਼ਹੀਦੀ ਪੁਰਬ 'ਤੇ ਅਸੀਂ ਹਾਜ਼ਰ ਹੋਏ ਹਾਂ, ਤੇ ਇਹ ਸਭ ਤੋਂ ਵੱਡੀ। ਬਾਕੀ ਇਹ ਚੀਜ਼ ਹੈ ਕਿ ਚੰਨੀ ਸਾਹਿਬ ਨੇ ਜਾਂ ਜਿਹੜੇ ਵੀ ਕੋਈ ਇਨਸਾਫ ਪਸੰਦ ਲੋਕ ਆ, ਉਹ ਇਹ ਚੀਜ਼ ਇੱਕ ਮਹਿਸੂਸ ਕਰਦੇ ਆ ਕਿ ਇਹ ਸਾਡੀ ਕੌਮ ਨਾਲ ਬਹੁਤ ਵੱਡਾ ਧੱਕਾ ਹੋ ਰਿਹਾ ਕਿ ਇੱਕ ਸਭ ਤੋਂ ਵੱਡੇ ਮਾਰਜਨ ਨਾਲ ਜਿੱਤੇ ਹੋਏ ਐਮਪੀ ਨੂੰ ਉਹਦੇ ਹਲਕੇ ਦੀ ਨੁਮਾਇੰਦਗੀ ਨਾ ਕਰਨ ਦੇਣੀ, ਇਹ ਬਹੁਤ ਵੱਡਾ ਇੱਕ ਸਾਡੀ ਕੌਮ ਨਾਲ ਜਾਂ ਇੱਕ ਫੰਡਾਮੈਂਟਲ ਰਾਈਟ ਜਿਹੜੇ ਆ ਉਹਨਾਂ ਦਾ ਵੀ ਹਨਨ ਹੋ ਰਿਹਾ। ਇਸ ਕਰਕੇ ਉਹਨਾਂ ਨੇ ਚੰਨੀ ਸਾਹਿਬ ਨੇ ਇਹ ਚੁੱਕੀ ਆ ਜਾਂ ਹੋਰ ਵੀ ਕੋਈ ਜੋ ਗੱਲ ਕਰ ਰਿਹਾ ਤੇ ਉਹਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਇਹ ਸਾਰਿਆਂ ਦਾ ਸਾਂਝਾ ਮਸਲਾ, ਇਹ ਇੱਕ ਮਨੁੱਖੀ ਅਧਿਕਾਰਾਂ ਦਾ ਵੀ ਮਸਲਾ ਵਾ, ਇਹ ਸਾਡੀ ਕੌਮ ਦਾ ਕੌਮੀ ਮਸਲਾ ਵੀ ਆ। ਇਸ ਕਰਕੇ ਸਾਰਿਆਂ ਨੂੰ, ਇਹ ਦੂਜੇ ਐਮਪੀਆਂ ਨੂੰ ਵੀ ਅਸੀਂ ਕਹਿੰਦੇ ਹਾਂ ਕਿ ਉਹਨਾਂ ਨੂੰ ਵੀ ਪੰਜਾਬ ਦੇ ਹੱਕਾਂ ਦੀ ਗੱਲ ਡਟ ਕੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਰਨੀ ਚਾਹੀਦੀ।
ਬਿਲਕੁਲ, ਜਿਸ ਤਰੀਕੇ ਨਾਲ ਉਹਨਾਂ ਨੇ ਬਿਆਨ ਦਿੱਤਾ, ਉਹਨਾਂ ਨੇ ਆਵਾਜ਼ ਰੱਖੀ ਕਿ ਐਨ ਐਸ ਏ ਲਾਈ ਗਈ ਹੈ, ਬਿੱਟੂ ਸਾਹਿਬ ਹੋਰਾਂ ਦੇ ਥੋੜ੍ਹੀਆਂ ਬੜੀਆਂ ਚੀਜ਼ਾਂ ਹੋਈਆਂ, ਬਿੱਟੂ ਸਾਹਿਬ ਹੋਰੀ ਵਿਰੋਧ ਕਰਨ ਲੱਗੇ, ਕਹਿੰਦੇ ਮਾਫੀ ਮੰਗਣੀ ਚਾਹੀਦੀ ਹੈ ਇਸ ਦੇ ਉੱਤੇ। ਕਾਂਗਰਸ ਵੀ ਪੱਲਾ ਝਾੜ ਗਈ, ਕਹਿੰਦੇ ਕਿ ਸਾਡਾ ਉਸ ਦੇ ਨਾਲ ਬਿਆਨ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਉਹਨਾਂ ਦਾ ਨਿੱਜੀ ਹੈ। ਤੇ ਤੁਸੀਂ ਕਿਵੇਂ ਦੇਖਦੇ ਹੋ, ਜਦੋਂ ਪੰਜਾਬ ਦੀ ਗੱਲ ਆਉਂਦੀ ਹੈ, ਪੰਜਾਬ ਦੇ ਬੱਚਿਆਂ ਦੀ ਗੱਲ ਆਉਂਦੀ ਹੈ, ਫਿਰ ਇਸ ਤਰੀਕੇ ਨਾਲ ਕਿਉਂ ਹੁੰਦਾ?
ਨਹੀਂ, ਇਹ ਚੀਜ਼ ਹੈ ਕਿ ਜਿਹੜੀਆਂ ਨੈਸ਼ਨਲ ਪਾਰਟੀਆਂ ਵਾ ਜਾਂ ਜਿਹੜੀਆਂ ਉਹ ਹਮੇਸ਼ਾ ਹੀ ਸਾਡੇ ਪੰਜਾਬ ਨਾਲ ਧੱਕਾ ਕਰਦੀਆਂ ਆਈਆਂ, ਤੇ ਉਹ ਚੀਜ਼ ਹੈ ਕਿ ਜੇ ਕੋਈ ਇਹਨੇ ਚੰਨੀ ਸਾਹਿਬ ਨੇ ਪਾਰਟੀਬਾਜ਼ੀ ਤੋਂ ਪਾਰਟੀਬਾਜ਼ੀ ਦੀ ਲਾਈਨ ਨੂੰ ਕ੍ਰਾਸ ਕਰਕੇ ਸਿੱਖਾਂ ਦੀ ਜਾਂ ਪੰਜਾਬ ਦੇ ਨਾਲ ਹੁੰਦੇ ਧੱਕਿਆਂ ਦੀ ਗੱਲ ਕੀਤੀ ਆ, ਤੇ ਚੰਨੀ ਸਾਹਿਬ ਨੂੰ ਮੇਰੇ ਖਿਆਲ ਕਿ ਉਹਨੇ ਜੋ ਪੰਜਾਬੀ ਹੋਣ ਦਾ ਜਾਂ ਆਪਣੇ ਇੱਥੇ ਸਿੱਖ ਹੋਣ ਦਾ ਇੱਕ ਫਰਜ਼ ਨਿਭਾਇਆ। ਉਹਦੇ ਵਾਸਤੇ ਅਸੀਂ ਸੋਚਦੇ ਹਾਂ ਕਿ ਦੂਜਿਆਂ ਨੂੰ ਵੀ ਇਹ ਪਾਰਟੀਆਂ ਦੇ ਅਲੱਗ ਚੀਜ਼ ਹੁੰਦੀ ਆ, ਜਿਹੜੇ ਕੋਈ ਮਸਲੇ ਆ ਜਾਂ ਪੰਜਾਬ ਦੇ ਹੱਕਾਂ ਹਕੂਕਾਂ ਦੇ ਹਨ, ਪੰਜਾਬ ਦੇ ਲੋਕਾਂ ਨੇ ਚੁਣ ਕੇ ਭੇਜਿਆ, ਨਾ ਕਿ ਤੁਹਾਨੂੰ ਉੱਥੇ ਕਾਂਗਰਸ ਪਾਰਟੀ ਨੇ ਜਾਂ ਉੱਥੇ ਸੋਨੀਆ ਗਾਂਧੀ ਨੇ ਚੁਣ ਕੇ ਭੇਜਿਆ। ਇਸ ਕਰਕੇ ਇਹਨਾਂ ਦੂਜਿਆਂ ਨੂੰ ਵੀ ਸੋਚਣਾ ਚਾਹੀਦਾ ਕਿ ਉੱਤੇ ਹਾਓ ਹੱਲਾ ਕਰਨ ਦੀ ਬਜਾਏ ਉਹ ਉਹਨਾਂ ਚੰਨੀ ਸਾਹਿਬ ਦਾ ਸਪੋਰਟ ਕਰਨੀ ਚਾਹੀਦੀ।
ਤੁਹਾਨੂੰ ਲੱਗਦਾ ਨਹੀਂ ਕਿ ਤੁਹਾਡੇ ਹੱਕ ਦੇ ਵਿੱਚ ਬੋਲੇ ਚੰਨੀ ਸਾਹਿਬ ਕਿ ਹੁਣ ਪਾਰਟੀ ਉਹਨਾਂ ਤੋਂ ਪੱਲਾ ਝਾੜ ਜੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਖਮਿਆਜ਼ਾ ਵੱਡਾ ਭੁਗਤਣਾ ਪਵੇ ਕਿ ਵੀ ਤੁਸੀਂ ਇਸ ਪਾਸੇ ਨਹੀਂ ਰਹੋ ਨਾ?
ਨਹੀਂ, ਇਹਦੇ 'ਚ ਚੰਨੀ ਸਾਹਿਬ ਨੇ Amritpal ਨੂੰ ਅਰੈਸਟ ਹੋਣ ਦੇ ਟਾਈਮ ਤੇ ਵੀ ਉਹਨਾਂ ਨੇ ਆਵਾਜ਼ ਚੁੱਕੀ ਸੀ। ਉਹਨਾਂ ਦੇ ਘਰ ਵਾਲੇ ਜਦੋਂ ਬਾਹਰ ਜਾਣਾ ਸੀ ਉਦੋਂ ਨਹੀਂ ਜਾਣ ਦਿੱਤਾ, ਉਦੋਂ ਹੀ ਆਵਾਜ਼ ਚੁੱਕੀ, ਤੇ ਉਹਦੇ ਉਹਦੀ ਮੇਰੇ ਖਿਆਲ ਉਹਦਾ ਉਹਦਾ ਹੀ ਜਿਹੜਾ ਜਿਹੜਾ ਉਹਨਾਂ ਨੂੰ ਨਾ ਇਹ ਲੋਕਾਂ ਨੇ ਇਹ ਪੰਜਾਬ ਚੋਂ ਦੂਜੇ ਨੰਬਰ ਤੇ ਵੱਡੀ ਲੀਡ ਨਾਲ ਜਿਤਾਇਆ। ਇਹ ਮੇਰਾ ਖਿਆਲ ਚੰਨੀ ਸਾਹਿਬ ਇਸ ਜੇ ਇਹੋ ਜਿਹੀ ਗੱਲ ਹੋਊਗੀ ਤੇ ਚੰਨੀ ਸਾਹਿਬ ਪੰਜਾਬੀਆਂ ਦੇ, ਸਿੱਖਾਂ ਦੇ ਹੀਰੋ ਹੋਣਗੇ।
ਹੂੰ ਬਿਲਕੁਲ।
ਵਾਹਿਗੁਰੂ।
ਅੱਛਾ, ਦੂਜੇ ਪਾਸੇ ਜਿਹੜੇ ਸਵਾਲ ਕਰ ਰਹੇ ਨੇ ਹਜੇ ਵੀ, ਉਹ ਕਹਿ ਰਹੇ ਨੇ ਕਿ ਇਸ ਤਰੀਕੇ ਦੇ ਨਾਲ ਮਾਫੀਆਂ ਮੰਗਣੀਆਂ ਚਾਹੀਦੀਆਂ ਨੇ, ਭਾਵੇਂ ਬਿੱਟੂ ਸਾਹਿਬ ਨੇ ਉਹਨਾਂ ਨੂੰ ਰੇਲਵੇ ਮਿਨਿਸਟਰ ਬਣਾਇਆ ਗਿਆ, ਉਹ ਭਾਵੇਂ ਜਿੱਤੇ ਨਹੀਂ ਹੈਗੇ, ਉਹ ਲਗਾਤਾਰ ਸਵਾਲ ਚੁੱਕ ਰਹੇ ਨੇ ਕਿ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ।
ਉਹਨਾਂ ਦਾ ਤਾਂ ਪਹਿਲਾਂ ਤੋਂ ਹੀ ਹੈ ਕਿ ਜੇ ਪੰਜਾਬ ਦੀਆਂ ਜਿਹੜੀਆਂ ਇਹੋ ਜਿਹੀਆਂ ਜਿਹੜੀਆਂ ਜਾਇਜ਼ ਮੰਗਾਂ ਉਹਨਾਂ ਦਾ ਵਿਰੋਧ ਕਰਨਾ ਜਾਂ ਇਹ ਜਿਹੜਾ ਬੰਦੀ ਸਿੰਘਾਂ ਦੇ ਖਿਲਾਫ ਇਹ ਜਿਹੜੀ ਉਹਨਾਂ ਦੀ ਉਹ ਉਹਨਾਂ ਉਹਨਾਂ ਤੇ ਕੋਈ ਉਹਨੂੰ ਉਹਨਾਂ ਕਾਰਨ ਕੀਤਾ।
ਬਿੱਟੂ ਪਰਿਵਾਰ ਤਾਂ ਉਹ ਪਰਿਵਾਰ ਹੈ ਜਿਨ੍ਹਾਂ ਨੇ ਬਾਨਵੇਂ ਤੋਂ ਪਚਾਨਵੇਂ ਤੱਕ ਸਿੱਖਾਂ ਦਾ ਘਾਣ ਕੀਤਾ, ਉਹਨਾਂ ਦਾ ਕੋਈ ਮਤਲਬ ਨਹੀਂ।
ਇਹ ਚੀਜ਼ ਹੈ ਕਿ ਉਹਨਾਂ ਉਹਨਾਂ ਦੇ ਗੱਲ ਤੇ ਕੋਈ ਐਡਾ ਕੋਈ ਨਾ ਉਹਨਾਂ ਦੇ ਵਿਸ਼ਵਾਸ ਕਰਨ ਦੀ ਲੋੜ ਆ, ਨਾ ਕੋਈ ਉਹਨਾਂ ਦੀ ਗੱਲ ਦਾ ਕੋਈ ਪੰਜਾਬੀ ਜਿਹੜਾ ਜੋ ਜਵਾਬ ਉਹਨਾਂ ਲੋਕਾਂ ਨੇ ਜਵਾਬ ਦਿੱਤਾ ਹੋਇਆ ਉਹਨਾਂ ਨੂੰ।
ਉਹਨਾਂ ਨੂੰ ਲੋਕਾਂ ਨੇ ਜਵਾਬ ਦਿੱਤਾ।
ਜੀ, ਇੱਕ ਲਾਸਟ ਸਵਾਲ ਕਰਾਂਗਾ ਤੇ ਸੁਨੇਹਾ ਲਵਾਂਗਾ ਕਿ ਲੱਗਦਾ ਕਿ ਜਿਸ ਤਰੀਕੇ ਨਾਲ ਪਾਰਲੀਮੈਂਟ ਦੇ ਵਿੱਚ ਤੂੰ ਤੂੰ ਮੈਂ ਮੈਂ ਬਹਿਸ ਹੋਈ ਪੂਰੀ ਤਕੜੀ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਨਾਮ ਨੂੰ ਲੈ ਕੇ, ਚੰਨੀ ਸਾਹਿਬ ਇਹਨਾਂ ਨੂੰ ਢਹਿੰਦੀ ਕਲਾ ਦੇ ਵਿੱਚ ਜਾਣਾ ਚਾਹੀਦਾ, ਚੜ੍ਹਦੀ ਕਲਾ ਦੇ ਵਿੱਚ ਜਾਣਾ ਚਾਹੀਦਾ? ਤੁਸੀਂ ਸੋਚਦੇ ਕੀ ਹੋ ਕਿ ਕਿਵੇਂ ਚੱਲਣਾ ਚਾਹੀਦਾ ਉਹਨਾਂ ਨੂੰ?
ਮੈਂ ਨਾ ਚੰਨੀ ਚੰਨੀ ਸਾਹਿਬ ਤੇ ਗੁਰੂ ਦੀ ਬਹੁਤ ਵੱਡੀ ਬਖਸ਼ਿਸ਼ ਆ ਕਿ ਜਿਨ੍ਹਾਂ ਨੇ ਹੱਕ ਸੱਚ ਦੀ ਗੱਲ ਏਡੇ ਵੱਡੇ ਪਲੇਟਫਾਰਮ ਤੇ ਕੀਤੀ ਆ, ਤੇ ਮੇਰੇ ਖਿਆਲ ਉਹ ਚੰਨੀ ਸਾਹਿਬ ਦੀ ਹਮੇਸ਼ਾ ਚੜ੍ਹਦੀ ਕਲਾ ਰਹੂਗੀ ਜੀ।
ਬਾਪੂ ਜੀ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ। ਤਾਂ ਜਿਸ ਤਰੀਕੇ ਦੇ ਨਾਲ CharanjitSinghChanni ਹੋਰਾਂ ਨੇ ਮੈਂਬਰ ਆਫ ਪਾਰਲੀਮੈਂਟ ਦੇ ਨਾਂ ਦੇ ਉੱਤੇ, ਨਾਤੇ ਦੇ ਉੱਤੇ ਉਹਨਾਂ ਨੇ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਜਿਹੜੀ ਹੈ ਆਵਾਜ਼ ਪਾਰਲੀਮੈਂਟ ਦੇ ਵਿੱਚ ਚੁੱਕੀ, ਉਸ ਦੇ ਉੱਤੇ ਗੱਲਬਾਤ ਕਰ ਰਹੇ ਸੀਗੇ ਤੇ ਇਹਨਾਂ ਨੇ ਇਹ ਵੀ ਕਿਹਾ ਕਿ ਜੋ ਨਿਖੇਧੀ ਕਰ ਰਹੇ ਨੇ, ਜੋ ਇਸ ਤਰੀਕੇ ਦੇ ਨਾਲ ਇਹ ਚੀਜ਼ਾਂ ਕਰ ਰਹੇ ਨੇ, ਉਹਨਾਂ ਦੀ ਸਖਤ ਨਿੰਦਿਆ ਕਰਦੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ ਇਹ ਵੀ ਦੇਖਣਾ ਹੋਏਗਾ।
ਸਭ ਤੋਂ ਵੱਡੇ ਮਾਰਜਨ ਨਾਲ ਜਿੱਤੇ ਹੋਏ ਐਮਪੀ ਨੂੰ ਉਹਦੇ ਹਲਕੇ ਦੀ ਨੁਮਾਇੰਦਗੀ ਨਾ ਕਰਨ ਦੇਣੀ, ਇਹ ਬਹੁਤ ਵੱਡਾ ਇੱਕ ਸਾਡੀ ਕੌਮ ਨਾਲ ਜਾਂ ਇੱਕ ਫੰਡਾਮੈਂਟਲ ਰਾਈਟ ਜਿਹੜੇ ਆ ਉਹਨਾਂ ਦਾ ਵੀ ਹਨਨ ਹੋ ਰਿਹਾ। ਇਹ ਸਾਡੀ ਕੌਮ ਨਾਲ ਬਹੁਤ ਵੱਡਾ ਧੱਕਾ ਹੋ ਰਿਹਾ। ਚੰਨੀ ਸਾਹਿਬ ਨੇ ਪਾਰਟੀਬਾਜ਼ੀ ਤੋਂ ਪਾਰਟੀਬਾਜ਼ੀ ਦੀ ਲਾਈਨ ਨੂੰ ਕ੍ਰਾਸ ਕਰਕੇ ਸਿੱਖਾਂ ਦੀ ਜਾਂ ਪੰਜਾਬ ਦੇ ਨਾਲ ਹੁੰਦੇ ਧੱਕਿਆਂ ਦੀ ਗੱਲ ਕੀਤੀ ਆ, ਤੇ ਚੰਨੀ ਸਾਹਿਬ ਨੂੰ ਮੇਰੇ ਖਿਆਲ ਕਿ ਉਹਨੇ ਜੋ ਪੰਜਾਬੀ ਹੋਣ ਦਾ ਜਾਂ ਆਪਣੇ ਇੱਥੇ ਸਿੱਖ ਹੋਣ ਦਾ ਇੱਕ ਫਰਜ਼ ਨਿਭਾਇਆ। ਦੂਜੇ ਐਮਪੀਆਂ ਨੂੰ ਵੀ ਅਸੀਂ ਕਹਿੰਦੇ ਹਾਂ ਕਿ ਉਹਨਾਂ ਨੂੰ ਵੀ ਪੰਜਾਬ ਦੇ ਹੱਕਾਂ ਦੀ ਗੱਲ ਡਟ ਕੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਰਨੀ ਚਾਹੀਦੀ।
Auzar Tv ਦੇ ਫੇਸਬੁੱਕ ਅਤੇ YouTube page ਦੇ ਨਾਲ ਜੁੜੇ ਹੋਏ ਹੋ, ਮੈਂ ਤੁਹਾਡੇ ਨਾਲ ਜਗਸੀਰ ਸਿੰਘ। ਇਸ ਵਕਤ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਹੋਰਾਂ ਦੇ ਪਿੰਡ ਦੇ ਵਿੱਚ ਮੌਜੂਦ ਹਾਂ। ਅਸੀਂ ਗੱਲਬਾਤ ਕਰਾਂਗੇ, ਸਾਡੇ ਨਾਲ ਬਾਪੂ ਤਰਸੇਮ ਸਿੰਘ ਜੀ ਨੇ, ਅੰਮ੍ਰਿਤਪਾਲ ਸਿੰਘ ਹੋਰਾਂ ਦੇ ਪਿਤਾ ਜੀ, ਤੇ ਖਾਸ ਤੌਰ ਤੇ ਪਿੰਡ ਦੇ ਵਿੱਚ ਪਹੁੰਚੇ ਨੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਦੇ ਵਿੱਚ ਹੀ ਬਾਪੂ ਜੀ, ਜਿਸ ਤਰੀਕੇ ਦੇ ਨਾਲ ਤਸਵੀਰਾਂ ਵੱਖਰੀਆਂ ਵੱਖਰੀਆਂ ਚੱਲ ਰਹੀਆਂ ਸੀਗੀਆਂ, ਸਰਬਜੀਤ ਸਿੰਘ ਹੋਰੀ ਵੀ ਕਹਿ ਰਹੇ ਸੀਗੇ ਕਿ ਅਸੀਂ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਲਗਾਤਾਰ ਆਵਾਜ਼ ਚੁੱਕਾਂਗੇ ਕਿ ਉਹਨਾਂ ਨੂੰ ਬਾਹਰ ਲਿਆਤਾ ਜਾਵੇ, ਉਹਨਾਂ ਨੂੰ ਸੈਸ਼ਨ ਦੇ ਵਿੱਚ ਮੌਜੂਦ ਹੋਣਾ ਚਾਹੀਦਾ, ਉੱਥੇ ਆਵਾਜ਼ ਚੁੱਕਣ, ਖਡੂਰ ਸਾਹਿਬ ਦੇ ਮੁੱਦੇ ਚੁੱਕਣ।
ਚੜ੍ਹਦੀ ਕਲਾ ਜੀ।
CharanjitSinghChanni ਹੋਰਾਂ ਨੇ ਖਾਸ ਤੌਰ ਤੇ ਬੜੀ ਆਵਾਜ਼ ਚੁੱਕੀ। ਕਿਵੇਂ ਦੇਖ ਰਹੇ ਹੋ ਸਾਰੇ ਚੀਜ਼ਾਂ ਨੂੰ, ਜੇ ਅੱਜ ਸਾਰੀਆਂ ਚੀਜ਼ਾਂ ਹੋਈਆਂ ਨੇ?
ਇਹ ਅੱਜ ਤੇ ਅਸੀਂ ਪਹਿਲਾਂ ਉਹ ਮਹਾਨ ਯੋਧੇ ਜੁਝਾਰੂ ਗੁਰਜੰਟ ਸਿੰਘ ਬੁੱਧਵਾਰ ਸਿੰਘ ਵਾਲਾ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹਾਂ ਕਿ ਉਹਨਾਂ ਦੀ ਸਾਡੀ ਕੌਮ ਨੂੰ ਬਹੁਤ ਵੱਡੀ ਦੇਣ ਆ ਤੇ ਇਸ ਕਰਕੇ ਹਮੇਸ਼ਾ ਉਹਨਾਂ ਨੂੰ ਇੱਕ ਇਤਿਹਾਸ ਦੇ ਸੁਨਹਿਰੀ ਪੰਨਿਆਂ 'ਚ ਹਮੇਸ਼ਾ ਯਾਦ ਰੱਖਿਆ ਜਾਊਗਾ। ਉਹਨਾਂ ਨੂੰ ਅਸੀਂ ਨਮਸਕਾਰ ਕਰਨ ਵਾਸਤੇ ਇੱਥੇ ਪਹੁੰਚੇ ਹਾਂ। ਉਹਨਾਂ ਇਸ ਕਰਕੇ ਅਸੀਂ ਆਪਣੇ ਆਪ ਨੂੰ ਬਹੁਤ ਵਡਭਾਗਾ ਸਮਝਦੇ ਹਾਂ ਕਿ ਗੁਰੂ ਮਹਾਰਾਜ ਨੇ ਸਾਨੂੰ ਉਹ ਮੌਕਾ ਬਖਸ਼ਿਸ਼ ਕੀਤਾ ਕਿ ਅਸੀਂ ਉਹਨਾਂ ਦੀ ਬਰਸ਼ੀ ਤੇ ਸ਼ਹੀਦੀ ਪੁਰਬ 'ਤੇ ਅਸੀਂ ਹਾਜ਼ਰ ਹੋਏ ਹਾਂ ਤੇ ਇਹ ਸਭ ਤੋਂ ਵੱਡੀ। ਬਾਕੀ ਇਹ ਚੀਜ਼ ਹੈ ਕਿ ਚੰਨੀ ਸਾਹਿਬ ਨੇ ਜਾਂ ਜਿਹੜੇ ਵੀ ਕੋਈ ਇਨਸਾਫ ਪਸੰਦ ਲੋਕ ਆ, ਉਹ ਇਹ ਚੀਜ਼ ਇੱਕ ਮਹਿਸੂਸ ਕਰਦੇ ਆ ਕਿ ਇਹ ਸਾਡੀ ਕੌਮ ਨਾਲ ਬਹੁਤ ਵੱਡਾ ਧੱਕਾ ਹੋ ਰਿਹਾ ਕਿ ਇੱਕ ਸਭ ਤੋਂ ਵੱਡੇ ਮਾਰਜਨ ਨਾਲ ਜਿੱਤੇ ਹੋਏ ਐਮਪੀ ਨੂੰ ਉਹਦੇ ਹਲਕੇ ਦੀ ਨੁਮਾਇੰਦਗੀ ਨਾ ਕਰਨ ਦੇਣੀ, ਇਹ ਬਹੁਤ ਵੱਡਾ ਇੱਕ ਸਾਡੀ ਕੌਮ ਨਾਲ ਜਾਂ ਇੱਕ ਫੰਡਾਮੈਂਟਲ ਰਾਈਟ ਜਿਹੜੇ ਆ ਉਹਨਾਂ ਦਾ ਵੀ ਹਨਨ ਹੋ ਰਿਹਾ। ਇਸ ਕਰਕੇ ਉਹਨਾਂ ਨੇ ਚੰਨੀ ਸਾਹਿਬ ਨੇ ਇਹ ਚੁੱਕੀ ਆ ਜਾਂ ਹੋਰ ਵੀ ਕੋਈ ਜੋ ਗੱਲ ਕਰ ਰਿਹਾ ਤੇ ਉਹਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਇਹ ਸਾਰਿਆਂ ਦਾ ਸਾਂਝਾ ਮਸਲਾ, ਇਹ ਇੱਕ ਮਨੁੱਖੀ ਅਧਿਕਾਰਾਂ ਦਾ ਵੀ ਮਸਲਾ ਵਾ, ਇਹ ਸਾਡੀ ਕੌਮ ਦਾ ਕੌਮੀ ਮਸਲਾ ਵੀ ਆ। ਇਸ ਕਰਕੇ ਸਾਰਿਆਂ ਨੂੰ, ਇਹ ਦੂਜੇ ਐਮਪੀਆਂ ਨੂੰ ਵੀ ਅਸੀਂ ਕਹਿੰਦੇ ਹਾਂ ਕਿ ਉਹਨਾਂ ਨੂੰ ਵੀ ਪੰਜਾਬ ਦੇ ਹੱਕਾਂ ਦੀ ਗੱਲ ਡਟ ਕੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਰਨੀ ਚਾਹੀਦੀ।
ਬਿਲਕੁਲ, ਜਿਸ ਤਰੀਕੇ ਨਾਲ ਉਹਨਾਂ ਨੇ ਬਿਆਨ ਦਿੱਤਾ, ਉਹਨਾਂ ਨੇ ਆਵਾਜ਼ ਰੱਖੀ ਕਿ ਐਨ ਐਸ ਏ ਲਾਈ ਗਈ ਹੈ, ਬਿੱਟੂ ਸਾਹਿਬ ਹੋਰਾਂ ਦੇ ਥੋੜ੍ਹੀਆਂ ਬੜੀਆਂ ਚੀਜ਼ਾਂ ਹੋਈਆਂ, ਬਿੱਟੂ ਸਾਹਿਬ ਹੋਰੀ ਵਿਰੋਧ ਕਰਨ ਲੱਗੇ, ਕਹਿੰਦੇ ਮਾਫੀ ਮੰਗਣੀ ਚਾਹੀਦੀ ਹੈ ਇਸ ਦੇ ਉੱਤੇ। ਕਾਂਗਰਸ ਵੀ ਪੱਲਾ ਝਾੜ ਗਈ, ਕਹਿੰਦੇ ਕਿ ਸਾਡਾ ਉਸ ਦੇ ਨਾਲ।